ਜਦੋਂ ਗੁਰੂ ਗੋਬਿੰਦ ਸਿੰਘ ਜੀ ਮਾਲਵੇ ਦੀ ਧਰਤੀ ਦੇ ਪਿੰਡ ਦੀਨੇ ਵਿੱਚ ਆਏ ਤਾਂ ਇਸ ਪਿੰਡ ਦੇ ਚੌਧਰੀ ਸ਼ਮੀਰ ਕੁਝ ਗੁੜ ਤੇ ਰੁਪਏ ਲੈ ਕੇ ਦਰਸ਼ਨ ਕਰਨ ਲਈ ਆਏ ਤੇ ਘਰ ਵਿੱਚ ਚਰਨ ਪਾਉਣ ਦੀ ਬੇਨਤੀ ਕੀਤੀ। ਆਪ ਜੀ ਨੇ ਬੇਨਤੀ ਪ੍ਰਵਾਨ ਕੀਤੀ ਤੇ ਪਿੰਡ ਦੇ ਹੀ ਇੱਕ ਭਾਈ ਦੇ ਤਰਖਾਣ ਦੇ ਘਰ ਆਏ। ਇੱਥੇ ਚੌਧਰੀ ਸ਼ਮੀਰੇ ਨੇ ਗੁਰੂ ਸਾਹਿਬ ਜੀ ਦੀ ਸੇਵਾ ਕੀਤੀ। ਗੁਰੂ ਸਾਹਿਬ ਜੀ ਨੇ ਸੇਵਾ ਤੋਂ ਖੁਸ਼ ਹੋ ਕੇ ਸ਼ਮੀਰੇ ਨੂੰ ਕਿਹਾ, ਜੋ ਵੀ ਇੱਛਾ ਹੈ ਮੰਗ ਲੈ। ਬੇਨਤੀ ਕੀਤੀ, ਮਹਾਰਾਜ, ਮੇਰਾ 84 ਦਾ ਗੇੜ ਖਤਮ ਕਰ ਦਵੋ। ਗੁਰੂ ਸਾਹਿਬ ਮੁਸਕਰਾਏ ਤੇ ਕਹਿੰਦੇ, ਕੁਝ ਹੋਰ ਮੰਗ ਲੈ, ਤੇਰੇ ਬਹੁਤ ਜਨਮ ਬਾਕੀ ਨੇ। ਸਮੀਰਾ ਆਪਣੀ ਮੰਗ ਉੱਤੇ ਕਾਇਮ ਰਿਹਾ। ਅਖੀਰ ਗੁਰੂ ਸਾਹਿਬ ਕਹਿੰਦੇ, ਠੀਕ ਹੈ, ਕੱਲ ਨੂੰ ਆਈ। ਸਮੀਰਾ ਘਰ ਜਾ ਕੇ ਸੌਂ ਗਿਆ ਤੇ ਸੁਪਨੇ ਵਿੱਚ ਜਾਨਵਰਾਂ ਤੇ ਹੋਰ ਅਨੇਕਾਂ ਜਨਮਾਂ ਵਿੱਚ ਜਾ ਪਹੁੰਚਿਆ ਤੇ ਅਖੀਰ ਜੰਗਲ ਵਿੱਚ ਪੀਲੂ ਤੋੜਦਾ ਟਾਹਣੀ ਤੋਂ ਡਿੱਗ ਪਿਆ ਤੇ ਅੱਖ ਖੁੱਲ ਗਈ। ਦਿਨ ਹੋਣ ਤੇ ਗੁਰੂ ਸਾਹਿਬ ਜੀ ਦੇ ਕੋਲ ਆਇਆ ਤੇ ਰਾਤ ਦੀ ਸਾਰੀ ਗੱਲ ਦੱਸੀ। ਗੁਰੂ ਸਾਹਿਬ ਜੀ ਕਹਿੰਦੇ, ਇਹ ਅਕਾਲ ਪੁਰਖ ਦੀ ਮਾਇਆ ਹੈ, ਜੋ ਜਨਮ ਤੂੰ ਭੋਗਣੇ ਸੀ ਉਹ ਸਾਰੇ ਤੂੰ ਨੀਂਦ ਵਿੱਚ ਭੋਗ ਲਏ, ਤੇਰਾ 84 ਦਾ ਚੱਕਰ ਮੁਕਾ ਦਿੱਤਾ ਹੈ।